ਸੋ ਭਾਰਤ ਪਾਕਿਸਤਾਨ ਨੂੰ ਲੈ ਕੇ ਜਿਹੜਾ ਤਣਾਅ ਵੱਧਦਾ ਜਾ ਰਿਹਾ, ਉਸ ਨੂੰ ਪ੍ਰਸ਼ਾਸਨ ਜਿਹੜਾ ਹੈ ਬੜੀ ਗੰਭੀਰਤਾ ਨਾਲ ਜਿਹੜਾ ਹੈ ਉਹ ਲੈ ਰਿਹਾ। ਤੇ ਅੱਜ ਅਸੀਂ ਖੜੇ ਹਾਂ ਰਾਜਪੁਰਾ ਦੇ ਐਸਡੀਐਮ ਆਫਿਸ ਤੇ। ਅਭਿਸ਼ੇ- ਅਭਿਸ਼ੇਕ ਗੁਪਤਾ ਜੀ ਸਾਡੇ ਐਸਡੀਐਮ ਜਿਹੜੇ ਰਾਜਪੁਰਾ ਦੇ ਹੈਗੇ, ਉਹ ਸਾਡੇ ਨਾਲ ਇਸ ਟਾਈਮ ਮੌਜੂਦ ਹੈ ਤੇ ਕੁਝ ਹਦਾਇਤਾਂ ਜਾਰੀ ਹੋ ਰਹੀਆਂ ਪ੍ਰਸ਼ਾਸਨ ਵੱਲੋਂ ਅ, ਤੇ ਸਰ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿਸ ਤਰ੍ਹਾਂ ਦੀ ਜਿਹੜੀਆਂ ਹਦਾਇਤਾਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਾਰੀ ਕੀਤੀਆਂ ਗਈਆਂ, ਕਿਉਂਕਿ ਕੱਲ ਵੀ ਜਿਹੜਾ ਹੈ ਗ- ਕੀਤਾ ਗਿਆ ਸੀਗਾ, ਕੀ ਕਹਿਣਾ ਚਾਹੋਗੇ ਸਰ ਇਸ ਬਾਰੇ?
ਅ, ਮੈਂ ਸਾਰੇ ਰਾਜਪੁਰਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜਦੋਂ ਵੀ ਬਲੈਕਆਊਟ ਕੀਤਾ ਜਾਂਦਾ ਹੈ ਤਾਂ ਉਹ ਪੂਰਨ ਤੌਰ ਤੇ ਉਸ ਬਲੈਕਆਊਟ ਨੂੰ ਆਬਜ਼ਰਵ ਕਰਨ ਅਤੇ ਜਿੰਨੇ ਵੀ ਲਾਈਟਨਿੰਗ ਉਪਕਰਨ ਹੈਗੇ ਉਹਨਾਂ ਦੇ ਘਰੇ, ਜੋ ਵੀ ਲਾਈਟਾਂ ਵ- ਆਦਿ ਹੈਗੀਆਂ, ਕੈਮਰੇ ਹੈਗੇ, ਸੀਸੀਟੀਵੀ ਕੈਮਰਾ ਜਾਂ ਉਹਨਾਂ ਦੇ ਘਰੇ ਕੋਈ ਸੋਲਰ ਲਾਈਟ ਲੱਗੀ ਆ, ਉਹਨਾਂ ਸਾਰਿਆਂ ਨੂੰ ਵੀ ਬੰਦ ਰੱਖਣ ਤੇ ਉਹਨੂੰ ਕੰਪਲੀਟ ਬਲੈਕਆਊਟ ਨੂੰ ਪੂਰੀ ਤਰ੍ਹਾਂ ਆਬਜ਼ਰਵ ਕਰਨ।
ਸਰ, ਜਿਹੜੇ ਹਾਈਵੇ ਤੇ ਹੋਟਲਸ ਵਗੈਰਾ ਹੈਗੇ, ਉੱਥੇ ਵੀ ਕੁਝ ਹਦਾਇਤਾਂ ਹੈਗੀਆਂ, ਕੁਝ ਉਹਨਾਂ ਨੂੰ ਵੀ ਕੁਝ?
ਅਸੀਂ ਉਹਨਾਂ ਨੂੰ ਵੀ ਟੈਪ ਕਰ ਰਹੇ ਹਾਂ। ਜੋ ਕੋਈ ਹਾਈਵੇ ਵਗੈਰਾ ਤੇ ਹੋਟਲਸ ਹੈਗੇ ਆ, ਜੇ ਕੰਪਲੀਟ ਬਲੈਕਆਊਟ ਹੈਗਾ ਤਾਂ ਉਹ ਉਹ ਵੀ ਉਸ ਨੂੰ ਆਬਜ਼ਰਵ ਕਰਨ।
ਸਰ, ਜਿਹੜੀਆਂ ਕੈਮਰੇ ਦੀਆਂ ਲਾਈਟਸ ਜਲ ਰਹੀਆਂ ਹੁੰਦੀਆਂ, ਉਹ ਉਹ- ਉਹਨਾਂ ਨੂੰ ਕਿਸ ਤਰ੍ਹਾਂ ਅ, ਮਤਲਬ ਮੈਨੇਜ ਕਰ ਰਹੇ ਹੋ, ਕਿਸ ਤਰ੍ਹਾਂ ਹਦਾਇਤਾਂ ਦੇ ਰਹੇ ਹੋ? ਕਿਉਂਕਿ ਹੁਣ ਵੀ ਮੈਂ ਦੇਖਿਆ ਕਿ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਹੈ ਅ, ਸ਼ਹਿਰ ਦੇ ਵਿੱਚ ਚੱਕਰ ਲਾ ਰਹੀਆਂ ਸੀਗੀਆਂ ਸਰ।
ਅ, ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਚੱਕਰ ਲਾਇਆ, that is a preventive, just to see ਕਿ ਕਿਸ ਤਰ੍ਹਾਂ ਦੀ ਮੂਵਮੈਂਟ ਹੋ ਸਕਦੀ ਹੈ। ਤੇ ਅ, ਜਿਹੜੇ ਕੈਮਰੇ ਹੈਗੇ ਆ, ਮੈਂ ਲੋਕਾਂ ਨੂੰ ਬੇਨਤੀ ਕਰਾਂਗਾ, ਅ, ਸਾਰਿਆਂ ਨੂੰ, ਰਾਜਪੁਰਾ ਨਿਵਾਸੀਆਂ ਨੂੰ, ਜੇ ਕਿਸੇ ਦੇ ਘਰੇ ਕੈਮਰੇ ਲੱਗੇ ਹੋਏ ਆ ਤੇ ਉਹ ਨਾਈਟ ਵਿਜ਼ਨ ਰਾਤ ਨੂੰ ਵੀ ਚੱਲਦੇ ਆ, ਉਹਨਾਂ ਨੂੰ ਰਾਤ ਦੇ ਸਮੇਂ ਜੇ ਬਲੈਕਆਊਟ ਹੁੰਦਾ ਤਾਂ ਉਹਨਾਂ ਨੂੰ ਸਵਿਚ ਆਫ ਕਰ ਲੈਣ।
ਸਰ, ਪੁਲਿਸ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਦੀ ਹਦਾਇਤਾਂ ਦਿੱਤੀਆਂ ਗਈਆਂ?
ਪੁਲਿਸ ਪੂਰੀ ਤਰ੍ਹਾਂ ਤੇ ਪ੍ਰਸ਼ਾਸਨ ਪੂਰੀ ਤਰ੍ਹਾਂ ਅਲਰਟ ਹੈ। We are always on alert ਤੇ ਅ, ਅਸੀਂ ਸਾਰੇ ਤੁਹਾਡੇ ਸਹਿਯੋਗ ਦੇ ਨਾਲ ਇਸ ਸਥਿਤੀ ਨੂੰ ਨਜਿੱਠਣ ਦੀ ਅ, ਪੂਰੀ ਤਰ੍ਹਾਂ ਤਿਆਰ ਹਾਂ।
ਸਰ, ਜਿਵੇਂ ਲੋਕਾਂ ਦੇ ਵਿੱਚ ਕੱਲ ਰਾਤ ਨੂੰ ਵੀ ਪੈਨਿਕ ਸੀਗਾ ਕਾਫੀ ਇਸ ਚੀਜ਼ ਨੂੰ ਲੈ ਕੇ ਕਿ ਅ, ਲੜਾਈ ਛਿੜ ਚੁੱਕੀ ਹੈ, ਤੇ ਕਿਸ ਤਰ੍ਹਾਂ ਦਾ ਮਾਹੌਲ ਰਹੇਗਾ, ਕਿਉਂਕਿ ਲੋਕ ਬਹੁਤ ਪੈਨਿਕ ਹੈ ਇਸ ਟਾਈਮ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਉਹਨਾਂ ਨੂੰ ਪੈਨਿਕ ਹੋਣਾ ਚਾਹੀਦਾ ਹੈ, ਸਾਵਧਾਨੀਆਂ ਵਰਤਣੀਆਂ ਚਾਹੀਦੀਆਂ, ਜਾਂ ਜੋ ਤੁਸੀਂ ਕਹਿ ਰਹੇ ਹੋ ਸਿਰਫ ਇੰਨੀ ਕੁ ਸਾਵਧਾਨੀ ਵਰਤ ਕੇ ਆਪਣਾ ਬਚਾਅ ਕੀਤਾ ਜਾ ਸਕਦਾ?
ਆ, ਮੈਂ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਾਂਗਾ ਕਿ ਪੈਨਿਕ ਨਹੀਂ ਕਰਨ ਦੀ ਲੋੜ ਹੈਗੀ। ਅ, ਸ਼ਾਮ ਨੂੰ ਆਪਦਾ ਜਦੋਂ ਜੇ ਕੋਈ ਕਦੇ ਬਲੈਕਆਊਟ ਹੁੰਦਾ ਤਾਂ ਲਾਈਟਸ ਆਫ ਕਰਕੇ ਉਹ ਆਪਣੇ ਘਰਾਂ 'ਚ ਰਹਿਣ, ਉਹ ਘਰਾਂ ਦੇ ਵਿੱਚ ਰਹਿ ਕੇ ਅਲਰਟ ਰਹਿਣ ਤੇ ਉਸ ਤੋਂ ਇਲਾਵਾ ਉਹਨਾਂ ਨੂੰ ਹੋਰ ਕੋਈ ਚੀਜ਼ ਕਰਨ ਦੀ ਲੋੜ ਨਹੀਂ ਹੈਗੀ। ਅ, ਜੇ ਉਹ ਪੈਨਿਕ ਕਰਨਗੇ ਤਾਂ ਉਹਦੇ ਨਾਲ ਸਿਚੁਏਸ਼ਨ ਹੱਥੋਂ ਬਾਹਰ ਜਾ ਸਕਦੀ ਹੈ। ਪੈਨਿਕ ਨਹੀਂ ਕਰਨਾ, ਆਪਾਂ ਅਲਰਟ ਰਹਿਣਾ, ਸੁਚੇਤ ਰਹਿਣਾ। ਜੇ ਕੋਈ ਬਹੁਤੀ ਜ਼ਿਆਦਾ ਲੋੜ ਹੈਗੀ ਹੈ ਤਾਂ ਹੀ ਘਰੋਂ ਬਾਹਰ ਨਿਕਲਣਾ ਹੈ। ਜੇ ਬਲੈਕਆਊਟ ਦੇ ਵਿੱਚ ਆਪਾਂ ਅਵੋਇਡ ਕਰੀਏ ਘਰੋਂ ਬਾਹਰ ਨਿਕਲਣਾ।
ਸਰ, ਮੇਰਾ ਆਖਰੀ ਕੁਐਸਚਨ ਹੈਗਾ, ਕਿਉਂਕਿ ਕੱਲ ਮੈਂ ਰਾਤ ਦੇਖਿਆ ਹੈ ਕਿ ਲੋਕ ਜਿਹੜਾ ਹੈ ਪੈਨਿਕ ਹੋ ਕੇ ਜਿਹੜਾ ਹੈ ਅ, ਇੱਕ ਰਾਸ਼ਨ ਤੇ ਇੱਕ ਪੈਟਰੋਲ ਡੀਜ਼ਲ ਜਿਹੜਾ ਹੈ ਸਟਾਕ ਕਰਨਾ ਸ਼ੁਰੂ ਕਰਤਾ ਲੋਕਾਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਸਰ?
ਮੈਂ ਆਮ ਲੋਕਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਇਸ ਤਰ੍ਹਾਂ ਦੀ ਸਟਾਕਸ ਕਰਨ ਦੀ ਲੋੜ ਨਹੀਂ ਹੈਗੀ ਹੈ।
ਮੈਂ ਕੰਸਰਨਡ ਏ ਐਫ ਐਸ ਓਸ, ਜਿਹੜੇ ਸਾਡੇ ਅਸਿਸਟੈਂਟ ਫੂਡ ਸਪਲਾਈ ਆਫੀਸਰਸ ਹੈਗੇ, ਦੋਨਾਂ ਨੂੰ ਹਦਾਇਤ ਕਰਤੀ ਹੈ ਕਿ ਕੋਈ ਵੀ ਹੋਰਡਿੰਗ ਜਾਂ ਕੋਈ ਵੀ ਉਸ ਤਰ੍ਹਾਂ ਦੀ ਕੋਈ ਜੇ ਕਿਸੇ ਦੁਕਾਨਦਾਰ ਵੱਲੋਂ ਕੀਤੀ ਗਈ ਤਾਂ ਅਸੀਂ ਉਹਦੇ ਤੇ ਕੜੀ ਕਾਰਵਾਈ ਕਰਾਂਗੇ। ਤੇ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਕਿ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਹੈ ਨਹੀਂ ਜਿੱਥੇ ਆਪਣੀਆਂ ਸਿਵਲ ਸਪਲਾਈਜ਼ ਰੁਕ ਰਹੀਆਂ ਹੋਣ, ਤਾਂ ਇਸ ਤਰ੍ਹਾਂ ਦੇ ਲਈ ਘਬਰਾ ਕੇ ਸਮਾਨ ਖਰੀਦਣ ਦੀ ਲੋੜ ਨਹੀਂ ਹੈਗੀ। ਉਹ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਨੂੰ ਪ੍ਰੋਪਰਲੀ ਜੀਣ, ਅਲਰਟ ਰਹਿਣ, ਸਾਵਧਾਨ ਰਹਿਣ ਤੇ ਸਤਰਕ ਰਹਿਣ।
ਬਲੈਕ ਬਲੈਕ ਆਊਟ ਦੀ ਸਥਿਤੀ ਬਣੀ ਰਹੇਗੀ ਸਰ ਰੋਜ਼?
ਆ ਉਹ ਸਿਚੁਏਸ਼ਨ ਤੇ ਡਿਪੈਂਡ ਕਰੇਗਾ, ਜਿਸ ਤਰ੍ਹਾਂ ਦੀ ਸਿਚੁਏਸ਼ਨ ਡਿਵੈਲਪ ਹੋਏਗੀ। ਜੇ ਬਲੈਕਆਊਟ ਆਬਜ਼ਰਵ ਕੀਤਾ ਜਾਂਦਾ ਤਾਂ ਡੈਫੀਨਿਟਲੀ will inform you.
ਜੀ, ਸੋ ਇਹ ਸੀਗੇ ਰਾਜਪੁਰਾ ਦੇ ਮਾਨਯੋਗ ਐਸਡੀਐਮ ਸਾਹਿਬ ਅਭਿਸ਼ੇਕ ਗੁਪਤਾ ਜੀ, ਜਿਨ੍ਹਾਂ ਨੇ ਕਾਫੀ ਹਦਾਇਤਾਂ ਜਿਹੜੀਆਂ ਹੈ ਲੋਕਾਂ ਨੂੰ ਜਾਰੀ ਕੀਤੀਆਂ ਤੇ ਲੋਕਾਂ ਨੂੰ ਕਿਹਾ ਕਿ ਸਟਾਕ ਕਰਨ ਦੀ ਕੋਈ ਲੋੜ ਨਹੀਂ ਹੈ ਤੇਲ ਤੇ ਰਾਸ਼ਨ, ਤੇ ਸਥਿਤੀ ਬਿਲਕੁਲ ਠੀਕ ਹੈ। ਜੇ ਅ, ਲਾਈਟਾਂ ਵਗੈਰਾ ਜੋ ਹੈ ਇਨਵਰਟਰ ਦੀਆਂ ਜਾਂ ਸੀਸੀਟੀਵੀ ਦੀਆਂ, ਉਹ ਜ਼ਰੂਰ ਅ, ਜਿਹੜੀ ਹੈ ਸਮੇਂ-ਸਮੇਂ ਤੇ ਜਿਹੜਾ ਹੈ ਬੰਦ ਕਰਨ ਦੇ ਆਦੇਸ਼ ਜਿਹੜੇ ਹੈ ਜਾਰੀ ਕੀਤੇ ਗਏ। ਕੈਮਰਾਮੈਨ ਮੋਹਿਤ ਦੇ ਨਾਲ Sandeep Choudhary, News eighty-nine Punjab.